जिने हमेशा हर ظلم ਦੇ ਖਿਲਾਫ ਆਵਾਜ਼ بلند ਕੀਤੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ 350 ਸਾਲਾ ਸ਼ਹੀਦੀ ਸਮਾਗਮਾਂ ਦਾ ਵਾਰਾ ਸ਼ੁਰੂ ਹੋ ਰਿਹਾ 25 ਨਵੰਬਰ ਤੋਂ ਔਰ ਗੁਰੂ ਤੇਗ ਬਹਾਦਰ ਮਹਾਰਾਜ ਦੀ ਜੋ ਸ਼ਹਾਦਤ ਹੈ ਉਹ ਧਰਮ ਦੀ ਰਾਖੀ ਲਈ ਹੋਈ ਔਰ ਇੱਕ ਮਨੁੱਖਤਾ ਦੀ ਕਿਸੇ ਦੇ ਵੀ ਜਦੋਂ ਕਸ਼ਟ ਆਇਆ ਉਸੇ ਕੌਮ ਹਮੇਸ਼ਾ ਖੜੀ ਰਹੀ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਉਸ ਤੋਂ ਬਾਅਦ ਸਿੱਖ ਇਤਿਹਾਸ ਗੁਰੂ ਇਤਿਹਾਸ ਸਾਰਾ ਆਜ਼ਾਦੀ ਦਾ ਇਤਿਹਾਸ ਨਿਸ਼ਕਾਮ ਕੁਰਬਾਨੀਆਂ ਔਰ ਸ਼ਹਾਦਤਾਂ ਨਾਲ ਭਰਿਆ ਪਿਆ ਸੇ ਕੌਮ ਹਮੇਸ਼ਾ ਜਿੱਥੇ ਵੀ ਵਧੀ ਕੀ ਹੋਈ ਕਿਸੇ ਜਾਤ ਨਾ ਹੋਈ ਕਿਸੇ ਕੌਮ ਨਾ ਹੋਈ ਕਿਸੇ ਬੇਸਹਾਰਾ ਨਾ ਹੋਈ ਚਾਹੇ ਕਿਤੇ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਅਸੀਂ ਆਪ ਦਾ ਉਹ ਜਿਹੜਾ ਸੇਵਾ ਦਾ ਰੂਪ ਹਮੇਸ਼ਾ ਕਾਇਮ ਰੱਖਿਆ ਬਰਕਰਾਰ ਰੱਖਿਆ ਦੂਜਿਆਂ ਜਾਤਾਂ ਕੌਮਾਂ ਮਸਬਾਂ ਦੇ ਦੁੱਖ ਨੂੰ ਬਣਾਉਣ ਲਈ ਯਤਨਸ਼ੀਲ ਰਹੇ ਪਰੰਤੂ ਸਾਡੇ ਗੁਰੂ ਦੀ ਬੇਅਦਬੀ ਲਈ ਸਾਨੂੰ ਇੱਕ ਇੱਕ ਸਾਲ ਤੋਂ ਟਾਵਰਾਂ ਤੇ ਚੜ ਕੇ ਸੰਘਰਸ਼ ਕਰਨਾ ਪੈ ਰਿਹਾ ਸਾਡੇ ਗੁਰੂ ਦੀ ਰਾਖੀ ਲਈ ਸਾਨੂੰ ਸਰਕਾਰ ਦੇ ਅੱਗੇ ਧਰਨੇ ਮੁਜਾਰੇ ਦੇ ਕੇ ਕਾਨੂੰਨ ਬਣਾਉਣ ਦੀ ਮੰਗ ਕਰਨੀ ਪੈ ਰਹੀ ਹੈ ਜਿਸ ਤਰ੍ਹਾਂ ਸਰਕਾਰਾਂ 'ਚ ਬੈਠਿਆਂ ਦਾ ਗੁਰੂ ਪ੍ਰਤੀ ਕੋਈ ਅਕੀਦਾ ਹੀ ਨਹੀਂ ਹੁੰਦਾ ਸ਼ਾਇਦ ਅਸੀਂ ਕਿਸੇ ਦੂਜੀ ਕੌਮ ਦੇ ਲੋਕਾਂ ਨੂੰ ਸੁਣਾ ਰਹੇ ਹੋਈਏ ਸ਼ਾਇਦ ਉਹਨਾਂ ਨੂੰ ਇਸ ਗੱਲ ਦੀ ਸਮਝ ਹੀ ਨਹੀਂ ਹੈ ਕਿ ਅਸੀਂ ਵੀ ਗੁਰੂ ਗ੍ਰੰਥ ਸਾਹਿਬ ਦੇ ਪੁਜਾਰੀ ਆ ਜਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਲੋਕ ਆ ਕਿ ਉਹਨਾਂ ਦਾ ਆਪਦਾ ਫਰਜ਼ ਨਹੀਂ ਬਣਦਾ ਜਾਂ ਉਹਨਾਂ ਦੇ ਪਰਿਵਾਰ ਜਾਂ ਉਹਨਾਂ ਦੀਆਂ ਬੱਚੇ ਜਾਂ ਉਹਨਾਂ ਦੀ ਜ਼ਮੀਰ ਕਦੇ ਜਾਗਦੀ ਨਹੀਂ ਹੈ ਇਹਨਾਂ ਗੱਲਾਂ ਲਈ ਸੋ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਮੈਂ ਸਮਝਦਾ ਸ਼ਰਮ ਮਹਿਸੂਸ ਕਰਨੀ ਚਾਹੀਦੀ ਹੈ ਕਿ ਤੁਸੀਂ ਆਪਦੇ ਕਾਰਜਕਾਲ ਵਿੱਚ ਕੋਈ ਐਸਾ ਕਾਰਜ ਕਰਕੇ ਜਾਓ ਜਿਹਦਾ ਤੁਹਾਡੀ ਵੀ ਗੁਰੂ ਪ੍ਰਤੀ ਸ਼ਰਧਾ ਵਧੇ ਤੁਹਾਨੂੰ ਵੀ ਲੋਕ ਸ਼ਰਧਾ ਨਾਲ ਯਾਦ ਕਰਨ ਕਿ ਉਹ ਸਰਕਾਰ ਨੇ ਕਿ ਕੈਸਾ ਕਾਨੂੰਨ ਗੁਰੂ ਮਹਾਰਾਜ ਦੀ ਇਰਾਕੀ ਲਈ ਗੁਰੂ ਮਹਾਰਾਜ ਦੀ ਹਜ਼ਮਤ ਲਈ ਬਣਾਇਆ ਸੀ ਜਿਹਨੂੰ ਕਿ ਹਮੇਸ਼ਾ ਆਉਣ ਵਾਲੀਆਂ ਪੀੜ੍ਹੀਆਂ ਤੱਕ ਲੋਕ ਯਾਦ ਵੀ ਕਰਨ ਕੋਈ ਜੀਅ ਸੀ ਜ਼ਰੂਰਤ ਨਾ ਕਰ ਸਕੇ ਕਿ ਗੁਰੂ ਮਹਾਰਾਜ ਦੀ ਬੇਅਦਬੀ ਕਰਨ ਦਾ ਕੋਈ ਪ੍ਰਾਲਾ ਕਰੇ ਸੋ ਇਸ ਕਰਕੇ ਵੀਰੋ ਅੱਜ ਸਰਬਤਰਮ ਦੇ ਸੰਤ ਮਹਾਪੁਰਸ਼ ਪਹੁੰਚੇ ਨੇ ਹੋਰ ਸ਼ਕਸ਼ੀਤਾ ਪਹੁੰਚੀਆਂ ਨੇ ਮੈਂ ਇਸ ਮੋਰਚੇ ਦੇ ਸੰਚਾਲਕ ਸਹਿਬਾਨ ਔਰ ਸਾਰੀ ਪ੍ਰਬੰਧਕ ਟੀਮ ਨੂੰ ਵੀ ਲੱਖ ਲੱਖ ਵਧਾਈ ਦੇਣਾ ਕਿ ਤੁਸੀਂ ਬਹੁਤ ਵੱਡਾ ਸੰਘਰਸ਼ ਲੜਿਆ ਗੁਰੂ ਕਿਰਪਾ ਹੋ ਉਹ ਸਿਕਾ ਦਾ ਮੋਰਚਾ ਕਿ ਅੱਜ ਤੱਕ ਕੋਈ ਫੇਲ ਨਹੀਂ ਹੋਇਆ ਠੀਕ ਹੈ ਸਾਨੂੰ ਹਮੇਸ਼ਾ ਸੰਘਰਸ਼ ਸਾਡੀ ਕਿਸਮਤ 'ਚ ਵੀ ਲਿਖਿਆ ਔਰ ਸੇ ਕੌਮ ਵਿੱਚ ਇਹ ਸੰਘਰਸ਼ਾਂ 'ਚੋਂ ਨਿਕਲ ਕੇ ਕਾਮਯਾਬ ਹੋਈ ਹੈ ਇਹ ਤਾਂ ਗੁਰੂ ਦਾ ਕਾਰਜ ਹੈ ਗੁਰੂ ਮਹਾਰਾਜ ਨੇ ਆਪ ਸਫਲ ਕਰਨਾ ਇਹਦੀ ਸਫਲਤਾ ਆਪਾਂ ਨੂੰ ਮਿਲੇਗੀ ਪਰੰਤੂ ਸਰਕਾਰਾਂ ਲਈ ਜੋ ਇਹਨਾਂ ਸਮਾਂ ਲੱਗਿਆ ਇਹਦੀ ਜਿੰਨੀ ਨਿੰਦਿਆ ਕੀਤੀ ਜਾਵੇ ਥੋੜੀ ਆ ਹੁਣ ਇਹਨੂੰ ਕਮੇਟੀਆਂ ਚ ਪਾ ਕੇ ਇਹਦੀ ਕੋਹਕ ਪੜਤਾਲ ਦੀ بجائے ਸਿੱਧੇ ਰੂਪ ਵਿੱਚ ਕੈਸਾ ਕਾਨੂੰਨ ਲਿਆਂਦਾ ਜਾਵੇ ਤਾਂ ਕਿ ਜੋ ਸੰਘਰਸ਼ ਸਰਦਾਰ ਗੁਰਜੀਤ ਸਿੰਘ ਨੇ ਕੀਤਾ ਉਹ ਵੀ ਹਮੇਸ਼ਾ ਯਾਦਗਾਰੀ ਬਣਿਆ ਰਹੇਗਾ ਕਿ ਉਹਨਾਂ ਦੀ ਇਹ ਕੁਰਬਾਨੀ ਸੇਵਾ ਗੁਰੂ ਗ੍ਰੰਥ ਸਾਹਿਬ ਦੀ ਅਜ਼ਮਤ ਔਰ ਰਾਖੀ ਲਈ ਜੋ ਉਹਨਾਂ ਨੇ ਕੀਤੀ ਹੈ ਉਹਦੀ ਵੀ ਮੈਂ ਸਮਝਦਾ ਜੇ ਨਹੀਂ ਚਲਾਗਾ ਕੀਤੀ ਜਾਵੇ ਥੋੜੀ ਆ ਔਰ ਸਾਰੀਆਂ ਪੰਥਕ ਤੇ ਰਾਹ ਸੰਸਥਾਵਾਂ ਸਰਬ ਧਰਮ ਦੇ ਆਗੂ ਸਹਿਬਾਨ ਆਪਾਂ ਇਸ ਕਾਰਜ ਲਈ ਸਹਿਯੋਗ ਕਰੀਏ ਕਿਉਂਕਿ ਗੁਰੂ ਗ੍ਰੰਥ ਸਾਹਿਬ ਕਿਸੇ ਵਿਅਕਤੀ ਵਿਸ਼ੇਸ਼ ਦੇ ਗੁਰੂ ਨਹੀਂ ਹਨ ਉਹ ਸਮੁੱਚੀ ਮਨੁੱਖਤਾ ਦੇ ਗੁਰੂ ਨੇ ਸਮੁੱਚੀ ਮਨੁੱਖਤਾ ਲਈ ਉਪਦੇਸ਼ ਹੈ ਚੌ ਵਰਨਾ ਕੋ ਸਾਂਝਾ ਉਪਦੇਸ਼ ਹੈ ਸਾਰਿਆਂ ਦਾ ਫਰਜ਼ ਬਣਦਾ ਕਿਸੇ ਅਸੀਂ ਉਸ ਕਾਰਜ ਵਿੱਚ ਯੋਗਦਾਨ ਪਾਈਏ ਮੈਂ ਫੇਰ ਇੱਕ ਵਾਰ ਪ੍ਰਬੰਧਕ ਵੀਰਾਂ ਦਾ ਕੋਟਨ-ਕੋਟ ਧੰਨਵਾਦ ਕਰਦਾ ਔਰ ਸਾਡੀ ਪਾਰਟੀ ਵੱਲੋਂ ਜਿੱਥੇ ਪੂਰਨ ਰੂਪ ਵਿੱਚ ਸਹਿਯੋਗ ਦਿਵਾਉਣਾ ਉਥੇ ਵੀ ਬਸਤਵੰਤ ਕੌਰ ਜੀ ਉਹਨਾਂ ਨੇ ਵੀ ਆਉਣਾ ਸੀ ਉਹਨਾਂ ਨੂੰ ਢਿੱਕਾ ਲਿਆ ਗਿਆ ਗਿਆਨੀ ਅਰਪੀ ਸਿੰਘ ਉਹਨਾਂ ਨੇ ਵੀ ਮੈਨੂੰ ਕਿਹਾ ਔਰ ਮੈਂ ਸਾਰੀ ਪਾਰਟੀ ਦੀ ਹਾਜ਼ਰੀ ਲਵਾਉਂਦਾ ਹੋਇਆ ਪੂਰਨ ਰੂਪ ਵਿੱਚ ਵਿਸ਼ਵਾਸ ਵਾਸ਼ ਦਿਵਾਉਣਾ ਸਾਡੇ ਪ੍ਰਬੰਧਕ ਵੀਰਾਂ ਨੂੰ ਅਗੇ ਤੋਂ ਜਿਸ ਤਰ੍ਹਾਂ ਦਾ ਕੋਈ ਕਾਰਜ ਪ੍ਰੋਗਰਾਮ ਲਿਖਿਆ ਜਾਏਗਾ ਉਹਦੇ ਵਿੱਚ ਪੂਰਨ ਸਹਿਯੋਗ ਵੀ ਕਰਾਂਗੇ ਸ ਮੈਨੂੰ ਤਾਂ ਪਤਾ ਹੀ तकरीबन 11 12 ਵਜੇ ਸਾਰੇ ਸਮਾਗਮ ਦਾ ਲੱਗਿਆ ਸੋ ਇਸ ਕਰਕੇ ਕੁਝ ਲੇਟ ਆਉਣ ਦੀ ਉਹਦੇ ਲਈ ਵੀ ਕਿਮਾ ਮੰਗਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ